ਦੇਖੋ ਜੀ, ਅੱਜ ਕੱਲ੍ਹ ਲੋਕ ਝੂਠੇ ਇਨਸਾਨ ਨੂੰ ਪਸੰਦ ਕਰਦੇ ਆ, ਲੋਕ ਝੂਠ ਨੂੰ ਪਸੰਦ ਕਰਦੇ ਆ। ਜੇ ਕੋਈ ਮੂੰਹ 'ਤੇ ਸੱਚ ਬੋਲ ਜਵੇ ਨਾ, ਅਗਲੇ ਨੂੰ ਬੁਰਾ ਲੱਗਣ ਲੱਗ ਜਾਂਦਾ, ਕਿਉਂਕਿ ਸੱਚ ਸੁਣਨਾ ਬਹੁਤ ਔਖਾ ਹੈ, ਸੱਚ ਸੁਣਨਾ ਬਹੁਤ ਔਖਾ ਹੈ। ਪਰ ਮੈਂ ਇਹ ਕਹਿੰਦੀ ਹੁੰਦੀ ਹਾਂ ਬਈ ਸਭ ਤੋਂ ਬੜੀ ਸਾਡੀ ਫਿਤਰਤ ਇਹ ਚਾਹੀਦੀ ਹੈ ਵੀ ਸੱਚ ਅਗਲੇ ਦੇ ਮੂੰਹ 'ਤੇ ਕਹਿ ਦਿਓ, ਜੋ ਵੀ ਹੈ ਸੱਚ ਅਗਲੇ ਦੇ ਮੂੰਹ 'ਤੇ ਕਹਿ ਦਿਓ। ਆਪ ਵੀ ਸੱਚ ਸੁਣਨਾ ਹੀ ਪਸੰਦ ਕਰੋ। ਜਦ ਤੁਹਾਡੇ ਮੂੰਹ 'ਤੇ ਕਿਸੇ ਨੇ ਸੱਚੀ ਗੱਲ ਕਹਿਤੀ, ਫਿਰ ਤਕਲੀਫ ਨਹੀਂ ਮੰਨਣੀ ਚਾਹੀਦੀ ਸਾਨੂੰ। ਅਸੀਂ ਕਿਸੇ ਤੋਂ ਚਾਰ ਗੱਲਾਂ ਲਾ ਕੇ ਸਾਡੇ ਕੋਲ ਪਹੁੰਚਣ ਵੀ ਤੁਹਾਨੂੰ ਫਲਾਣਾ ਐਂ ਕਹਿੰਦਾ, ਉਹ ਸਾਨੂੰ ਤਕਲੀਫ ਲੱਗਦੀ ਹੈ। ਜਾਂ ਸਾਨੂੰ ਕਿਸੇ ਨੇ ਸਾਡੇ ਮੂੰਹ 'ਤੇ ਕਹਿਤਾ ਵੀ ਦੇਖ ਭਾਈ, ਇੱਥੇ ਤੇਰੀ ਗਲਤੀ ਹੈ, ਇੱਥੇ ਤੂੰ ਗਲਤ ਆ, ਉਹ ਚੀਜ਼ ਦਾ ਅਸੀਂ ਸੁਧਾਰ ਕਰ ਸਕਦੇ ਹਾਂ ਗਾਹਾਂ ਨੂੰ। ਉਹ ਚੀਜ਼ ਦਾ ਗੁੱਸਾ ਨਹੀਂ ਕਰਨਾ, ਉਹ ਚੀਜ਼ ਦਾ ਸੁਧਾਰ ਕਰਨਾ ਗਾਹਾਂ ਨੂੰ, ਠੀਕ ਹੈ। ਲਾਵਾ ਲੁਤਰੀਆਂ ਦਾ ਗੁੱਸਾ ਜ਼ਰੂਰ ਆ ਜਾਂਦਾ ਹਰ ਇੱਕ ਇਨਸਾਨ ਨੂੰ। ਜਿਹੜੀ ਮੈਂ ਗਲਤੀ ਕੀਤੀ ਨਹੀਂ, ਗਲਤੀ ਦੀ ਗੱਲ ਮੇਰੇ ਕੋਲ ਪਹੁੰਚੀ ਕਿਵੇਂ? ਖਬਰਾਂ ਲੋਕ ਮੇਰੇ ਲਈ ਕੀ ਕੀ ਗੱਲਾਂ ਕਰਦੇ ਨੇ। ਸੋ ਉਹੀ ਗੱਲਾਂ, ਸੱਚ ਸੁਣੋ ਤੇ ਸੱਚ ਹੀ ਕਹੋ।